ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਨੌ ਬੱਸੀਆਂ ਸੇਲ ਹੈ ਜੀ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਗੋਰਾ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ।
ਠੀਕ ਹੈ ਜੀ।
ਨਾਨਕਸਰ ਗੁਰਦੁਆਰੇ ਕੋਲੇ ਆਪਣਾ ਘਰ ਆ ਬਾਈ।
ਠੀਕ ਹੈ ਜੀ।
ਨੇੜੇ ਆਪਾਂ ਨੌ ਬੱਸੀਆਂ ਦਿਖਾਵਾਂਗੇ, ਇਹਨਾਂ ਦੇ ਵਿੱਚੋਂ ਵੀਰੇ ਦੋ ਬੱਸੀਆਂ ਗੱਭਣ ਚੈੱਕ ਪਾਸ ਦਿਖਾਵਾਂਗੇ।
ਕਿੰਨੀਆਂ ਬੱਸੀਆਂ ਵੀਰੇ ਆਪਣੇ ਕੋਲ ਅੱਜ? ਠੀਕ ਹੈ ਜੀ।
ਹਾਂਜੀ।
ਸਿਰੇ ਤੋਂ ਲੱਗੇ ਨੇ ਵੀ ਆਪਾਂ ਪਰਲੇ ਪਾਸੇ। ਲਓ ਭਰਾ, ਅਹ ਬਾਈ ਗੋਰੇ ਕੋਲ ਗਾਵਾਂ।
ਇਹ ਅੱਜ ਲੇਟ ਹੋ ਗਏ ਹੁਣੀ, ਅਸੀਂ ਪੱਠੇ ਜੇ ਆ ਕੇ ਤੇਰੇ ਸਾਹਮਣੇ ਪਾਈ ਆ।
ਠੀਕ ਹੈ ਜੀ।
ਘਰੇ।
ਵਪਾਰ ਦਾ ਕੰਮ ਆ ਵੀਰੇ ਆਪਣਾ?
ਹਾਂਜੀ ਵੀਰੇ, ਕੱਲ ਵੀ ਬੜਾ ਵਧੀਆ ਸੁੱਖ ਨਾਲ ਵੱਡੇ ਵੱਡੇ ਵੇਚਤੇ ਅੱਜ।
ਠੀਕ ਹੈ ਜੀ।
ਅੱਜ ਬੱਚੀਆਂ ਹੀ ਸਾਰੀਆਂ ਆਪਣੇ ਕੋਲੇ।
ਠੀਕ ਹੈ ਜੀ। ਹਾਂਜੀ ਬਈ, ਪਹਿਲੀ ਬੱਸੀ ਦੀ ਜਾਣਕਾਰੀ ਦਿਓ ਜੀ।
ਇਹ ਬੱਚੀ ਵੀਰੇ ਮੰਡੀ ਤੋਂ ਲਈ ਸੀ ਪਖੰਨਿਓ।
ਹਾਂਜੀ।
ਇਹਦੀ ਮਾਂ ਦਾ ਮਦਰ ਰਿਕਾਰਡ ਪੰਜਾਹ ਲੀਟਰ ਦਾ ਸੀ, ਮੁੰਡੇ ਤੋਂ ਲਈ ਸੀ, ਉਹਦਾ ਪਿਓ ਮਰ ਗਿਆ ਸੀ।
ਠੀਕ ਹੈ ਜੀ।
ਚੰਗੇ ਚੰਗੇ ਬੱਚਿਆਂ ਦੇ ਵੇਚ ਕੇ ਗਏ ਉਹ।
ਠੀਕ ਹੈ ਜੀ।
ਇਹ ਆਈ ਇਹਦੀ ਕਰਾਉਣੀ ਆ।
ਹਾਂਜੀ।
ਤੇ ਦੋ ਦੰਦ ਹੋ ਗਈ ਇਹ।
ਠੀਕ ਹੈ ਜੀ।
ਹੀਟ ਕੱਢ ਕੇ ਗਏ ਸੀ ਦੋਨੇ ਆਪਣੇ ਕੋਲੇ, ਦੋਨੇ ਦੋ ਦੰਦ ਆ।
ਠੀਕ ਠੀਕ ਹੈ ਜੀ।
ਇਹ ਆਪਾਂ ਦੇ ਦਾਂਗੇ ਪੱਚੀ ਹਜ਼ਾਰ ਦੀ ਬੱਚੀ, ਠੀਕ ਆ।
ਪੱਚੀ ਹਜ਼ਾਰ।
ਬੱਚੀ ਚੰਗੀ ਹੈ, ਪ੍ਰਿੰਟ ਵਾਲੀ ਆ, ਵੱਡੇ ਫਾਰਮ ਵਾਲੀ ਬੱਚੀ ਆ।
ਠੀਕ ਹੈ ਜੀ।
ਕੱਦ ਵੱਡਾ, ਛੋਟੀ ਨਹੀਂ ਬਣੂਗੀ।
ਠੀਕ ਹੈ ਜੀ।
ਨਿੱਕੀ ਦਾ ਟੀਕਾ ਭਰਾ ਦਾ ਮੁੜ ਕੇ ਵਾਲੇ ਰੁਪਏ ਘੱਟ ਵਿਕਦੇ ਆ, ਮੰਨ ਕੇ ਚੱਲ ਲੱਖ ਦੇ ਨੇੜੇ ਤਾਂ ਲੱਗੂ ਲੱਗੂਗੀ।
ਠੀਕ ਹੈ ਜੀ।
ਹੂੰ।
ਤੋਰ ਦੋ ਭਰਾ। ਲੋ ਭਰਾ, ਵੀਡੀਓ ਜ਼ਰੂਰ ਲੰਮੀ। ਭਰਾ ਕਿੰਨੀ ਕੁ ਤੋਰ ਦੋਗੇ? ਸਾਰੇ ਤੋਰ ਦੋਗੇ?
ਵਿੱਚ ਛੱਡ ਦਾਂਗੇ ਕੋਈ ਨੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੋ ਭਰਾ।
ਆਏ ਨਾ, ਦੋ ਦੰਦ ਬੱਚੀ ਕੱਦ ਕਰਦੀ ਆ, ਫੇਰ ਹੀ ਟੀਕਾ ਪਾਉਣਾ ਕਾਬਲ ਚ, ਛੋਟੀਆਂ ਦਾ ਕੋਈ ਫਾਇਦਾ ਨਹੀਂ ਯਾਰ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਲੋ ਭਰਾ।
ਦੋ ਦੰਦ ਕੋਈ ਬਾਹਲੀ ਵੱਡੀ ਨਹੀਂ ਹੁੰਦੀ ਯਾਰ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਨੇ ਰੇਟ ਦੱਸਤਾ, ਬਾਈ ਨਾ ਨੰਬਰ ਮੁਤਾਬਕ ਜ਼ਰੂਰ ਕੰਟੈਕਟ ਕਰੋ।
ਹੂੰ। ਹਾਂ, ਬਾਕੀ ਫੇਸ ਕੁਆਲਿਟੀ ਡੱਬ ਡੁੱਬ ਬਹੁਤ ਪਿਆਰੇ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ ਸਨੈ
ਬਾਕੀ ਰਾਜੀ ਆ ਨਾ, ਕੱਖ ਅਜੇ ਹੁਣੀ ਪਾਇਆ ਮਾਲ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਐ ਨਾ ਮੰਨ ਕੇ ਲਓ ਵੀ ਲੱਸੀ ਫਿੱਕੀ ਆ।
ਠੀਕ ਹੈ ਜੀ, ਠੀਕ ਹੈ, ਠੀਕ।
ਹੂੰ।
ਇੱਕ ਠੰਡ ਵੀ ਆਪਾਂ ਨਵਾਈਆਂ ਨੂੰ ਵੀ ਨਹੀਂ ਹੈ ਨਾ।
ਹਾਂ, ਚਾਰ ਥਣ ਆ ਇਹਦੇ, ਕੋਈ ਪੰਜਵਾਂ ਥਣ ਨਹੀਂ।
ਠੀਕ ਹੈ ਜੀ।
ਗੁਲਾਬੀ ਥਣ।
ਠੰਡ ਦਾ ਕਰਕੇ ਥੋੜਾ ਜਿਹਾ ਪ੍ਰੋਬਲਮ ਪੈ ਗਈ।
ਹੂੰ। ਚੰਗੇ ਸੀਮਨ ਦੀ ਬੱਚੀ ਹੈ ਵੀਰੇ, ਜੇ ਆਪਾਂ ਨਾ ਫੋਨ ਤੇ ਪੁੱਛ ਸਕਦਾ ਆਪਾਂ ਦੱਸ ਸਕਾਂਗੇ, ਆਪਣੇ ਕੋਲ ਡਿਟੇਲ ਪਈ ਆ ਬੱਚੀ ਦੀ।
ਠੀਕ ਹੈ ਜੀ।
ਹਾਂ,
ਹਾਂਜੀ ਬਈ, ਦੋ ਨੰਬਰ ਦੀ ਦੱਸੋ ਜੀ ਜਾਣਕਾਰੀ।
ਇਹ ਬੱਚੀ ਵੀ ਵੀਰੇ ਬਹੁਤ ਵਧੀਆ ਪ੍ਰਿੰਟ ਵਾਲੀ ਆ, ਵਜਨ ਵਾਲਾ ਬੱਚੀ ਦਾ ਚੰਗਾ ਆ।
ਹਾਂਜੀ। ਹਾਂਜੀ।
ਦੇਖੋ ਫੇਸ ਕੁਆਲਿਟੀ ਇਹਦੀ ਬੜੀ ਪਿਆਰੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਦੇਖ ਬਰੀਡਰ ਬੱਚੀ ਹੈ, ਜਿਹੋ ਜਿਹਾ ਬੱਚਾ ਲਵਾਂਗੇ ਉਹ ਜਿਹਾ ਦਊਗੀ ਇਹ।
ਠੀਕ ਹੈ ਜੀ। ਤੇ ਇਹਦਾ ਰੇਟ ਭਰਾ ਜਾਇਜ਼ ਆ?
ਇਹ ਤੇਤੀ ਦੇ ਦਾਂਗੇ ਬਾਈ।
ਤੇਤੀ ਦੀ।
ਵਜਨ ਬਹੁਤ ਆ ਬੱਚੀ ਦਾ, ਗੱਭਣ ਆਇਆ ਜਿਵੇਂ ਹੁਣ ਹੁੰਦੀ ਆ।
ਠੀਕ ਹੈ ਜੀ।
ਝੋਲੀ ਬਹੁਤ ਤੈਨੂੰ ਦਿਖਾਉਣੇ ਜਿੱਤੇ ਦੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਤੋਰਾ ਤੋਰਾ ਬਹੁਤ ਆ, ਬਾਕੀ ਰੜਕ ਰੁੜਕ ਲੈਗ ਸਕੋਰ ਦੇ ਕਿੰਨੇ ਵਧੀਆ ਲੱਗੇ ਦੇ ਆ।
ਬਹੁਤ ਘੈਂਟ ਆ, ਬਹੁਤ ਸੋਹਣਾ।
ਪਿੱਠ ਪੁੜੇ ਦੀ ਬਹੁਤ ਚੌੜੀ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਬਾਕੀ ਫੇਸ ਦੇ ਕਿੰਨਾ ਪਿਆਰਾ ਬੱਚੀ ਦਾ।
ਠੀਕ ਹੈ ਜੀ, ਠੀਕ ਹੈ। ਲਿਓ ਭਰਾ।
ਵੱਡੀ ਬੱਚੀ ਇਹ ਵੀ ਛੋਟੀ ਨਹੀਂ।
ਠੀਕ ਹੈ। ਇਹਦੇ ਟੀਕਾ ਤਾਂ ਨਹੀਂ ਭਰਾਵਾ?
ਨਹੀਂ, ਹੀਟਾਂ ਦੋਨੇ ਕੱਢ ਜੀ ਭਰਾਏ ਨੇ, ਆਪਾਂ ਤਾਂ ਨਹੀਂ ਭਰਾ ਕਰਨਾ, ਅਗਲਾ ਦੀ ਮਰਜ਼ੀ ਨਾਲ ਭਰਾਉਂਦਾ ਯਾਰ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਲਓ ਜੀ।
ਝੋਲੀ ਦਿਖਾ ਲੈ।
ਠੀਕ ਹੈ।
ਠੀਕ ਹੈ ਜੀ। ਹਾਂਜੀ ਬਾਈ, ਤਿੰਨ ਨੰਬਰ ਹੈ ਸਰ।
ਇਹ ਸਵਾ ਛੇ ਮਹੀਨੇ ਦੀ ਗੱਭਣ ਆ ਵੀਰੇ, ਦੋ ਦੰਦ ਵੱਛੀ ਇਹ ਆ।
ਹਾਂਜੀ।
ਇਹਦੇ ਮਾੜੇ ਜਿਹੇ ਦੂਰ ਦੂਰ ਨਿਸ਼ਾਨ ਆ, ਉੱਪਰ ਵਾਲੇ ਵੇ ਤੇ ਥੱਲੇ ਹੈ ਨਹੀਂ।
ਹਾਂ ਹਾਂਜੀ, ਦਿਖਾ ਦਿਓ। ਹਾਂਜੀ ਹਾਂਜੀ, ਛੋਟੇ ਛੋਟੇ ਬੱਚੀਆਂ ਦੀਆਂ।
ਉੱਪਰ ਆ ਕੋਈ ਬੜੇ ਨੇੜੇ ਨੇ ਇਹਦੇ, ਇਹਦਾ ਕੋਈ ਬੱਟਾ ਨਾ ਮੰਨਿਓ।
ਠੀਕ ਹੈ ਜੀ। ਹਾਂਜੀ, ਉਹ ਦੱਸਣ ਦਾ ਪਹਿਲਾਂ ਫਰਜ਼ ਬਣਦਾ, ਕਿਉਂਕਿ ਮੁੜ ਕੇ ਅਗਲਾ ਦੂਰੋਂ ਚੱਲ ਕੇ ਆਉਂਦਾ ਫਿਰ ਔਖਾ।
ਹਾਂ, ਕੱਲੇ ਇਹਦੇ ਆ, ਹੋਰ ਕਿਸੇ ਦੇ ਨਹੀਂ।
ਠੀਕ ਹੈ ਜੀ। ਤੇ ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ ਪੰਤਾਲੀ ਹਜ਼ਾਰ, ਫੇਸ ਕੁਆਲਿਟੀ ਦੇਖਣੀ ਫਿਰ। ਇਹ ਸ਼ਹਿਰ ਆ ਗਈ ਇਹ।
ਠੀਕ, ਇਹ ਯਾਰ ਸਰ। ਠੀਕ ਹੈ। ਲੋ ਭਰਾ,
ਕੱਦ ਵਧੀਆ ਇਹਦਾ, ਦਰਮਿਆਨਾ, ਬਾਹਲਾ ਵੱਡਾ ਨਹੀਂ।
ਆਪਣੀ ਚੈੱਕ ਕਰਾਈ ਵੀ ਵੀਰੇ?
ਆਪਣੇ ਕਰਾਈ ਅਗਲੇ ਦੇ ਕਰਾਉਣੀ ਕਰਾ ਸਕਦੇ।
ਠੀਕ ਹੈ ਜੀ, ਠੀਕ ਹੈ। ਲੋ ਭਰਾ,
ਬਾਕੀ ਡੱਬ ਡੁੱਬ ਬਹੁਤ ਵਧੀਆ, ਫੇਸ ਦੇਖਣਾ ਵਧੀਆ ਇਹਦਾ ਵੀ,
ਠੀਕ ਹੈ ਜੀ, ਠੀਕ ਹੈ, ਬਹੁਤ ਘੈਂਟ ਆ, ਬਹੁਤ ਸੋਹਣੀ ਹੈ।
ਮੱਥੇ ਪਟਾ ਇਹਦੇ ਵੀ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ।
ਰਾਜੀ ਇਹ ਵੀ ਵਧੀਆ।
ਠੀਕ ਹੈ ਜੀ, ਠੀਕ ਹੈ। ਢਿੱਲਾਂ ਢੁੱਲਾਂ ਕੱਢਣ ਲੱਗੀ, ਬਹੁਤ ਕਰਮਾਂ ਵਾਲੀ।
ਹੂੰ ਹੂੰ ਜਿਹੜਾ ਬਹੁਤ ਬਣਾਊਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਚਾਰ ਨੰਬਰ ਦੱਸੋ ਜੀ।
ਇਹ ਸਾਢੇ ਪੰਜ ਦੀ ਗੱਭਣ ਹੈ ਵੀਰੇ, ਦੋ ਦੰਦ ਹੀ ਇਹ। ਬੱਚੀ ਦਾ ਸਾਈਜ਼ ਬਹੁਤ ਹੈ ਇਹਦਾ, ਇਹਦੇ ਨਾਲੋਂ ਵੱਡਾ ਪੂਰਾ।
ਹਾਂਜੀ, ਠੀਕ ਹੈ।
ਇਹਦਾ ਹੀ ਮੱਥਾ ਟੋਆ ਬਹੁਤ ਵਧੀਆ, ਫੇਸ ਕੁਆਲਿਟੀ ਦੇਖੋ।
ਤੇ ਰੇਟ ਭਰਾ ਦਾ?
ਇਹ ਫਾਰਮ ਚ ਲਈ ਹੈ, ਇਹ ਵੀ ਪੰਤਾਲੀ ਦੇ ਦਾਂਗੇ ਬਾਈ। ਇਹਦੇ ਵਿੱਚ ਚਾਰੇ ਥਾਣਾ, ਝੋਲੀ ਇਹਦੀ ਵਧੀਆ।
ਪੰਤਾਲੀ ਹਜ਼ਾਰ। ਠੀਕ ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ,
ਹੂੰ ਹੂੰ
ਬਹੁਤ ਸੋਹਣੀਆਂ ਬੱਚੀਆਂ ਇਹ ਦੋਨੇ ਗੱਭਣਾ ਜੀ।
ਹੂੰ ਹੂੰ ਲਿੱਸੀ ਵੱਸੀ ਕੋਈ ਨਹੀਂ, ਜੋ ਜਿੱਤੇ ਗੱਲ ਕਰਨ ਬੱਚੀਆਂ ਥੋੜ੍ਹੀਆਂ ਭੁੱਖੀਆਂ ਬਸ।
ਠੀਕ ਹੈ ਜੀ, ਬਾਈ ਦੀ ਚੈੱਕ ਕਰਵਾਈ। ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਝੋਲੀ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਆ। ਅਮੜੇ ਕਰੀ ਪੁੱਛ ਬਈ। ਲਓ ਜੀ, ਠੀਕ ਹੈ, ਇਹਦੇ ਚਾਰੇ ਹੈਗੇ ਆ। ਬਾਈ ਪਹਿਲਾਂ ਹੀ ਦੱਸ ਦਿੰਦਾ ਭਰਾ।
ਆ ਪਿੱਠ ਪੁੜੇ ਦੇਖ ਕਿੰਨੀ ਚੰਗੀ ਆ, ਮੋਟੇ ਹੱਡਾਂ ਦੀ ਆ, ਕੋਈ ਐ ਪਤਲੀ ਲੱਤਾਂ ਦੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ। ਹਾਂਜੀ ਬਾਈ, ਠੀਕ ਹੈ ਜੀ।
ਬਾਕੀ ਸੀਲ ਲੈ।
ਪੰਜ ਨੰਬਰ ਦੀ ਦੱਸੋ ਜਾਣਕਾਰੀ।
ਇਹ ਬਾਈ ਦਸ ਗਿਆਰਾਂ ਮਹੀਨੇ ਦੀ ਬੱਚੀ ਵੱਧ ਤੋਂ ਬਾਰਾਂ ਦੀ ਹੋਊਗੀ।
ਠੀਕ ਹੈ ਜੀ,
ਇਹ ਵੀ ਤਿੰਨੇ ਫਾਰਮ ਚ ਲੰਗਾ ਮੈਂ ਇੱਧਰ ਸਾਬੋ ਤਲਵੰਡੀ ਕਿੰਨੋਂ ਬੁਰਜ ਕਿੰਨੋਂ ਮੁੰਡਾ ਫੌਜ ਚ ਉਹ ਉਦੋਂ ਲੰਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਇਹ
ਇਹ ਸੋਲਾਂ ਦੀ ਦੇ ਦਾਂਗੇ ਹਾਂ ਨਾ।
ਠੀਕ ਹੈ ਜੀ,
ਤੇ ਕੱਦ ਬੈੱਡ ਵਧੀਆ, ਲੱਤਾਂ ਚਿੱਟੀਆਂ, ਥਾਣਾ ਇਹਦੀ ਬਹੁਤ ਚੰਗੇ ਲੱਗੇ ਇਹਦੇ।
ਠੀਕ ਹੈ ਜੀ, ਠੀਕ ਹੈ ਜੀ,
ਇਹ ਥੋੜ੍ਹੀਆਂ ਖੁੱਲੀਆਂ ਹੁੰਦੀਆਂ ਕਰਕੇ ਡਰਦੀਆਂ ਰਹਿੰਦੀਆਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹੂੰ ਆਹ ਦੇਖ ਚਲੇ ਨਾ ਤੋਰਾਂਗੇ, ਊਂ ਤੋਰਾ ਤੋਰਾ ਬਹੁਤ ਵਧੀਆ।
ਬੋਦੀ ਬੋਦੀ ਬਹੁਤ ਸੋਹਣੀ ਹੈ, ਮੂੰਹ ਫੇਸ ਕੁਆਲਿਟੀ। ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਅਗਲੀ ਦਾ ਦੱਸੋ ਜੀ।
ਆਹ ਬੱਚੀ
ਛੇ ਨੰਬਰ
ਤੇ ਜੋੜਾ ਹੀ ਦੇਵਾਂਗੇ ਸੋਲਾਂ ਹਜ਼ਾਰ ਦਾ ਬਾਈ ਆਪਾਂ ਇਹ।
ਜੋੜਾ। ਥਣ ਤੁਹਾਨੂੰ ਵੀਰੇ ਚਾਰ ਨਿਕਲ, ਚਾਰੇ ਨਿਕਲ, ਸੋਲਾਂ ਹਜ਼ਾਰ ਦਾ।
ਥਾਣ ਚਾਰ ਚਾਰ ਦੇ ਜੋੜੇ ਦੇ ਦਾਂਗੇ।
ਅੱਛਾ, ਇਹ ਅੱਠ ਹਜ਼ਾਰ ਦੀ ਚੱਲ ਗਈ।
ਹਾਂ ਬਸ ਜਿਵੇਂ ਮਰਜ਼ੀ। ਆਹ ਜਰਸੀ ਆ ਗਈ ਕਾਫੀ ਕਲਰ ਚ, ਦੇਖੋ ਦੇਖ ਥਾਣੇ ਦੇ ਲਾਲ ਲਾਲ ਪਏ ਆ।
ਕਾਫੀ ਕਲਰ। ਹਾਂਜੀ ਹਾਂਜੀ, ਚਾਰੇ ਨਿਕਲ।
ਲੈ ਪਿੱਠ ਪੁੜੇ ਦੇ ਕਿੰਨੀ ਉੱਚੀ ਆ, ਲੈ ਫੇਸ ਦੇ ਕਿੰਨਾ ਵਧੀਆ
ਠੀਕ ਹੈ ਜੀ, ਠੀਕ ਹੈ। ਕਾਫੀ ਕਲਰ ਚ ਆ ਗਈ। ਲਓ ਜੀ, ਜਰਸੀ ਬਹੁਤ ਸੋਹਣੀ ਆ, ਬਿਲਕੁਲ ਜਾਇਜ਼ ਰੇਟ ਆ ਜੀ ਇਹਦਾ।
ਨਪੋਟੜ। ਬਹੁਤ ਵਧੀਆ ਬੱਚੀਆਂ ਯਾਰ।
ਇਹ ਅੱਠ ਜੇ ਕਿਸੇ ਨੇ ਕੱਲੀ ਲੈ ਕੇ ਆਣੀ ਫਿਰ ਨਾ, ਜੇ ਕੱਲੀ ਲੈਣੀ ਫਿਰ ਰੇਟ?
ਨਾ ਦੋਨੇ ਇਕੱਠੀਆਂ ਦੇਵਾਂਗੇ, ਕੱਲੀ ਫਿਰ ਆਏ ਆ ਬਾਈ ਯਾਰ, ਇਕੱਠੀਆਂ ਹੀ ਲਵਾਂਗੇ, ਕੱਲੀਆਂ ਹੀ ਦੇਵਾਂਗੇ।
ਅੱਛਾ, ਇਕੱਠੀ ਨਹੀਂ ਦੇਣੀ ਆ, ਕੱਲੀ ਨਹੀਂ ਦੇਣੀ, ਜੋੜਾ ਸੋਲਾਂ ਹਜ਼ਾਰ ਦਾ।
ਜੋੜੇ ਕੱਲੇ ਨਹੀਂ, ਜੋੜੇ ਦੇਵਾਂਗੇ। ਹਾਂ
ਠੀਕ ਹੈ ਜੀ। ਹਾਂਜੀ ਬਾਈ, ਦੋ ਜੋੜਾ ਦੱਸੋ ਜੀ ਅਗਲਾ।
ਆਹ ਬੱਚੀ ਅੱਠ ਮਹੀਨੇ ਦੀ ਆ ਬਾਈ, ਇਹ ਨਵਾਈ ਨਹੀਂ ਗਈ, ਕੱਲ ਵੀ ਰਹਿ ਗਈ, ਪਰਸੋਂ ਪਹਿਲਾਂ ਵੀ ਰਹਿ ਗਈ।
ਹਾਂਜੀ ਹਾਂਜੀ,
ਠੀਕ ਆ, ਚਾਰ ਥਾਣਾ, ਪੈਂਤੀ ਕਿਲੋ ਦੀ ਮਾਂ ਦਾ ਰਿਕਾਰਡ ਆਪਣੇ ਤੋਂ ਭਾਗੀ ਕੇ ਪਿੰਡੋਂ ਲਈ ਆ, ਨਾ ਲੱਕੜੋਂ ਲਈ ਆ, ਲੱਕੜੋਂ ਸੌਰੀ।
ਠੀਕ ਹੈ ਜੀ, ਠੀਕ ਹੈ ਜੀ,
ਬੱਚੀ ਨਵਾ ਨੂੰ ਕੇ ਬੜੀ ਚਮਕ ਬਣਦੀ, ਆਪਣੇ ਕੋਲ ਨਵਾਈ ਹੋਈ ਫੋਟੋ ਹੈਗੀ ਇਹਦੀ, ਬਹੁਤ ਸੋਹਣੀ ਬਣਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਰੇਟ ਭਰਾ?
ਇਹ ਪੰਦਰਾਂ ਦੇ ਦਾਂਗੇ।
ਇਹ ਪੰਦਰਾਂ ਦੀ ਕੱਲੀ। ਤੇ ਆਹ ਆ ਗਈ ਬਈ ਜਰਸੀ ਲਾਲ।
ਇਹ ਵੱਡੀ ਜਰਸੀ ਹੈ ਵੀਰੇ।
ਹਾਂਜੀ, ਬਹੁਤ ਮੰਗ ਹੈ ਇਹਦੀ, ਵੈਸੇ ਮੈਨੂੰ ਬਹੁਤ ਫੋਨ ਆਉਂਦੇ ਆ ਜਰਸੀ ਦੀ।
ਹੂੰ ਆ ਝੋਲੀ ਦਿਖਾ ਦੇ ਜੀ,
ਹੁਣ ਇਹਦੀ ਥੋੜੀ ਮਾਰਕੀਟ ਥੋੜੀ ਵੱਧ ਰਹੀ ਹੈ ਇਹਨਾਂ ਦੀ। ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਲੋ ਭਰਾ, ਜਿਸ ਕਿਸੇ ਨੇ ਜਰਸੀ ਲੈਣੀ ਹੈ ਬਾਈ ਕੋਲ ਹੈਗਾ ਰੈੱਡ ਕਲਰ।
ਦੇਖ ਦੇਖ ਫੇਸ ਕੁਆਲਿਟੀ ਬਹੁਤ ਪਿਆਰੀ ਆ।
ਠੀਕ ਹੈ ਜੀ, ਲੋ ਜੀ। ਠੀਕ ਹੈ ਜੀ। ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੁੱਖ ਨਾਲ ਵਧੀਆ।
ਹੂੰ।
ਤੇ ਇਹਦਾ ਰੇਟ ਭਰਾ ਜਾਇਜ਼ ਆ?
ਇਹ ਅਠਾਰਾਂ ਦੇ ਦਾਂਗੇ।
ਅਠਾਰਾਂ ਹਜ਼ਾਰ।
ਹਾਂਜੀ, ਤੇ ਦੋ ਮਹੀਨੇ ਨੂੰ ਇਹ ਆਈ ਹੋ ਜੂ ਜੀ।
ਠੀਕ ਹੈ ਜੀ। ਜੇ ਬਾਈ ਕਿਸੇ ਨੇ ਸਾਰੀਆਂ ਇਕੱਠੀਆਂ ਲੈਣੀਆਂ ਫਾਰਮ ਵਾਲੇ ਬੰਦੇ ਨੇ ਤਾਂ ਕਿੰਨਾ ਕੁ ਮਾਣ ਤਾਣ ਕਰ ਦੋਗੇ? ਜਾਇਜ਼ ਜਿਹਾ ਦੱਸ ਦਿਓ ਖਿੱਚ ਕੇ ਜੇ।
ਵਧੀਆ ਕਰ ਦਾਂਗੇ ਆਪਾਂ ਬਾਈ।
ਠੀਕ ਹੈ ਨਾ?
ਸੌ ਕਿਲੋਮੀਟਰ ਦਾ ਆਪਾਂ ਫ੍ਰੀ ਘੱਲ ਦਾਂਗੇ।
ਠੀਕ ਹੈ ਜੀ।
ਕੈਂਟਰ 'ਚ ਜਾਣਗੇ, ਵੱਡੀ ਗੱਡੀ, ਛੋਟੀ ਤੇ ਜਾਂਦੀਆਂ ਨਹੀਂ।
ਠੀਕ ਹੈ ਜੀ।
ਪੰਜ ਹਜ਼ਾਰ ਲਊ ਘੱਟ ਤੋਂ ਘੱਟ।
ਠੀਕ ਹੈ ਜੀ।
ਤੇ ਮੰਨ ਕੇ ਮੁੱਲ ਮਗਰ ਹਜ਼ਾਰ ਹਜ਼ਾਰ ਪੰਦਰਾਂ ਸੌ ਕਰ ਦਾਂਗੇ ਕੱਲੀ ਕੱਲੀ।
ਠੀਕ ਹੈ ਜੀ। ਮੰਨ ਕੇ ਚੱਲੋ ਵੀ ਨੌ ਹਜ਼ਾਰ ਉਹ ਘਟ ਗਿਆ।
ਹਾਂ, ਬਾਕੀ ਆਪਣੀਆਂ ਦੋਨੇ ਚੈੱਕ ਕਰਾਈਆਂ ਵਾਲੀਆਂ ਕਰਾਉਣੀਆਂ ਕਰਾ ਸਕਦੇ।
ਠੀਕ ਹੈ, ਇਹ ਦੋਨੇ ਗੱਭਣਾ ਜੀ ਚੈੱਕ ਕਰਾਉਣਾ ਜੀ।
ਹਾਂ, ਉਹਨਾਂ ਦਾ ਵੀ ਜੇ ਆਪਾਂ ਨੂੰ ਕੋਈ ਡਾਕਟਰ ਸਾਡੇ ਹੱਥ ਪਾ ਕੇ ਚੈੱਕ ਕਰਾ ਲਓ, ਜੇ ਅੰਦਰੋਂ ਅਗਲਾ ਕਹਿੰਦਾ ਕਿ ਕਈ ਵਾਰ ਪ੍ਰੋਬਲਮ ਹੁੰਦੀ ਆ, ਪਹਿਲਾਂ ਚੈੱਕ ਕਰਾ ਕੇ ਲੈ ਜਾ ਸਕਦਾ ਸਹੀ ਅੰਦਰੋਂ ਫਿਰ ਆਪਣੇ ਭਾਦੇ।
ਹਾਂਜੀ, ਠੀਕ ਹੈ ਜੀ। ਲੋ ਭਰਾ, ਬਾਈ ਕਹਿੰਦਾ ਵੀ ਤਸੱਲੀ ਆ ਤੁਸੀਂ ਆਪ ਕਰਨੀ ਆ, ਚੈੱਕ ਤੁਸੀਂ ਆਪ ਕਰਾਉਣੀ ਆ।
ਹੂੰ।
ਜੇ ਸਾਡੀ ਤਸੱਲੀ ਤੇ ਲੈ ਕੇ ਆਉਣਾ ਤਾਂ ਬਾਈ ਕਹਿੰਦਾ ਚੈੱਕ ਕਰਾਈਆਂ ਵੀ ਆ।
ਆਪਣੀ ਗਾਰੰਟੀ ਵੀ ਹੋਊ ਬਾਈ, ਇਹ ਘਰ ਤੱਕ ਗਾਰੰਟੀ ਹੋਊ, ਘਰੇ ਗੱਡੀ 'ਚ ਲਾ ਕੇ ਚੈੱਕ ਕਰਾ ਲੈਣ ਚਾਹੇ।
ਹਾਂ, ਤੇ ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ।
ਆਹ ਵੱਛੀ ਦੇਖੋ ਕਿੰਨੀ ਸੋਹਣੀ ਆ।
ਹਾਂ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.
ਇਹਨਾਂ ਦਾ ਆਪਾਂ ਜਾਇਜ਼ ਮੁੱਲ ਕਰੇ ਜਿੱਤੇ ਦੋਨਾਂ ਦਾ।
ਠੀਕ ਹੈ ਜੀ, ਬਹੁਤ ਜਾਇਜ਼ ਰੇਟ ਆ ਜੀ ਇਹਨਾਂ ਦੋਨਾਂ ਦਾ, ਬਹੁਤ ਸੋਹਣੀ ਬਸ।
ਹੂੰ। ਬੱਚੀ ਵੱਡੀ ਦਾ ਵੀ ਜਾਇਜ਼ ਆ, ਕਾਲੀ ਦਾ।
ਠੀਕ ਹੈ ਜੀ, ਜਿਹਨੇ ਚਾਰ ਚੂਰ ਤੇ ਪਾਲਣੀ ਬਹੁਤ ਵਧੀਆ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਬਹੁਤ ਵਧੀਆ ਵੀਰੇ ਯਾਰ ਇਹ, ਇਹਦੇ ਦਿਨ ਦਿਨ ਵਧਿਆ ਸੌਦਾ।